ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰੇ ਮੇਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਕਰੋ ਸਾਰੇ 16 ਜੂਨ ਨੂੰ ਉੱਡੀਆਂ ਬਾਜ਼ੀਆਂ ਦਾ ਸਾਰੀਆਂ ਦਾ ਰਿਜ਼ਲਟ। ਪਹਿਲੀ ਬਾਜੀ ਪਿੰਡ ਰਾਮਨਗਰ ਸੰਨਾ, ਕੁੱਲ ਕਬੂਤਰ 42, 2:05 ਤੇ ਪੰਜ ਕਬੂਤਰਾਂ 'ਚ ਸਾਂਝੀ ਹੋਈ। ਜੀਤਾ ਟਿੱਬਾ, ਧਰਮੀ ਠੁੱਲੀਵਾਲ, ਕਰਨ ਗੰਡੇਵਾਲ, ਗੁਰਦੀਪ ਕਠਾਲਾ, ਬੇਅੰਤ ਸਾਪਾ। ਪਿੰਡ ਮੈਨੋਆਣਾ, ਕੁੱਲ ਕਬੂਤਰ 101, 2:40 ਤੇ ਛੇ ਕਬੂਤਰਾਂ ਵਿੱਚ ਸਾਂਝੀ ਹੋਈ। ਸਾਂਝੀ ਵਾਲੇ ਕਬੂਤਰਾਂ ਦੀ ਸਾਡੇ ਕੋਲੇ ਅਪਡੇਟ ਨਹੀਂ ਆਈ ਜੀ। ਅਗਲੀ ਬਾਜੀ ਪਿੰਡ ਤੱਖਰ ਖੁਰਦ, ਕੁੱਲ ਕਬੂਤਰ 39, 2:30 ਤੇ ਚਾਰ ਕਬੂਤਰਾਂ ਵਿੱਚ ਸਾਂਝੀ ਹੋਈ। ਫੌਜੀ ਰੈੜਾ, ਕਾਲਾ ਨੌ ਧਰਾਣੀ, ਕਰਨ ਰੁੜਕਾ, ਇਕਬਾਲ ਭੂੰਦਣ, ਪਿੰਡ ਤੱਖਰ ਖੁਰਦ। ਅਗਲੀ ਬਾਜੀ ਪਿੰਡ ਅਲੀਪੁਰ ਖਾਲਸਾ, ਨੇੜੇ ਸ਼ੇਰਪੁਰ, ਕੁੱਲ ਕਬੂਤਰ 46, 2:48 ਤੇ ਪੰਜ ਕਬੂਤਰਾਂ ਵਿੱਚ ਸਾਂਝੀ ਹੋਈ। ਮਹੰਤ ਕੁਠਾਲਾ, ਅਦਾਨ ਕੇਹਲੋਂ, ਰੋਡਾ ਕੇਹਲੋਂ, ਬਿੰਦਰ ਖਾਈ, ਜਸਕਰਨ ਭੋਤਨਾ, ਪੰਜੇ ਕਬੂਤਰਾਂ ਦੀਆਂ ਪਰਚੀਆਂ ਪਾਈਆਂ ਗਈਆਂ ਕੱਪ ਤੇ ਜੀ। ਅਗਲੀ ਬਾਜੀ ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਕੁੱਲ ਕਬੂਤਰ 114, ਐਂਟਰੀ 2700, 3:07 ਤੇ ਚਾਰ ਕਬੂਤਰਾਂ 'ਚ ਸਾਂਝੀ ਹੋਈ। ਭੁੱਟੋ ਲੰਬਵਾਲੀ, ਕਮਰਪਾਲ ਵੈਰੋਕੇ, ਜੱਸੂ ਨੱਥੋਵਾਲਾ, ਨਾਮਦੇਵ ਸੁੱਖਣਵਾਲਾ। ਪਹਿਲਾ ਇਨਾਮ ਨਾਮਦੇਵ ਸੁੱਖਣਵਾਲਾ ਮੋਟਰਸਾਈਕਲ ਦਾ ਜੇਤੂ, ਦੂਜਾ ਇਨਾਮ ਜੱਸੂ ਨੱਥੋਵਾਲ ਫਰਿੱਜ ਦਾ ਜੇਤੂ, ਕਮਰਪਾਲ ਵੈਰੋਕੇ ਕੂਲਰ ਦਾ ਜੇਤੂ, ਭੁੱਟੋ ਲੰਬਵਾਲੀ ਪੱਖੇ ਦਾ ਜੇਤੂ, ਢਿੱਲੋਂ ਜੰਡਾਂਵਾਲੀ ਪੱਖੇ ਦਾ ਜੇਤੂ। ਅਗਲੀ ਬਾਜੀ ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 62, 3:35 ਤੇ ਬਾਜੀ ਨਿਬੜੀ, ਐਂਟਰੀ ਫੀਸ 2200 ਰੁਪਏ। ਪਹਿਲਾ ਇਨਾਮ ਦਰਸ਼ਨ ਕਿਲ੍ਹਾ ਰਾਏਪੁਰ ਫਰਿੱਜ ਦਾ ਜੇਤੂ, ਦੂਜਾ ਇਨਾਮ ਘੋਗਾ ਬਿਲਾਸਪੁਰ ਕੂਲਰ ਦਾ ਜੇਤੂ, ਤੀਜਾ ਇਨਾਮ ਚੀਨਾ ਮਾਨਸਾ, ਇਹ ਕੱਪ ਦਾ ਜੇਤੂ, ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ। ਪਿੰਡ ਦੀਵਾਨਗੜ੍ਹ ਕੈਂਪਰ, ਕੁੱਲ ਕਬੂਤਰ 29, ਐਂਟਰੀ ਫੀਸ 1200 ਰੁਪਏ। ਪਹਿਲਾ ਇਨਾਮ ਸਤਨਾਮ ਮੌੜਾਂ, ਦੂਜਾ ਇਨਾਮ ਇੰਦਰਜੀਤ ਮੌੜਾਂ, ਪਿੰਡ ਦੀਵਾਨਗੜ੍ਹ ਕੈਂਪਰ। ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 120, ਐਂਟਰੀ ਫੀਸ 2200, 4:04 ਤੇ ਇਕੱਲਾ ਰਿਹਾ ਦਲਜੀਤ ਘੋਲੀਆ। ਪਹਿਲਾ ਇਨਾਮ ਦਲਜੀਤ ਘੋਲੀਆ ਫਰਿੱਜ ਦਾ ਜੇਤੂ, ਦੂਜਾ ਇਨਾਮ ਜੱਗਾ ਹਾਂਸ ਕੂਲਰ ਦਾ ਜੇਤੂ, ਤੀਜਾ ਇਨਾਮ ਪੱਖਾ ਸੀ। ਤੀਜੇ ਇਨਾਮ ਵਾਲੇ ਕਬੂਤਰ ਦਾ ਪਤਾ ਨਹੀਂ ਲੱਗਿਆ ਜੀ।
ਪਿੰਡ ਬੁੱਗੀਪੁਰਾ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ 91, ਐਂਟਰੀ ਫੀਸ 2100। 3:49 ਮਿੰਟ 'ਤੇ ਕਰਨ ਜਗਰਾਉਂ ਇਕੱਲਾ ਫਿਰਦਾ ਸੀ। ਪਹਿਲਾ ਨਾਮ ਕਰਨ ਜਗਰਾਉਂ, ਦੂਜਾ ਨਾਮ ਰਾਣਾ ਝੰਡੇਆਣਾ, ਤੀਜਾ ਨਾਮ ਰਾਜੂ ਡਾਲਾ, ਚੌਥਾ ਨਾਮ ਸੇਵਕ ਸਵੱਦੀ, ਪੰਜਵਾਂ ਨਾਮ ਇੰਦਰਜੀਤ ਝੰਡੇਆਣਾ, ਪਿੰਡ ਬੁੱਗੀਪੁਰਾ, ਜ਼ਿਲ੍ਹਾ ਮੋਗਾ। ਪਿੰਡ ਮਾਂਗਟ ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 94, ਐਂਟਰੀ ਫੀਸ 2000। 3:30 ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਨਾਮ ਮਨਪ੍ਰੀਤ ਮਾਂਗਟ ਫਰਿੱਜ ਦਾ ਜੇਤੂ, ਦੂਜਾ ਨਾਮ ਬਿੱਟੂ ਥਰੀਕੇ ਕੂਲਰ ਦਾ ਜੇਤੂ, ਤੀਜਾ ਨਾਮ ਗੁਰਪ੍ਰੀਤ ਘਾਗਸਰ ਵਾਸ਼ਿੰਗ ਮਸ਼ੀਨ ਦਾ ਜੇਤੂ, ਚੌਥਾ ਨਾਮ ਹਰਮੇਸ਼ ਕਲਸੀਆਂ ਇਹ ਪੱਖੇ ਦਾ ਜੇਤੂ, ਪੰਜਵਾਂ ਨਾਮ ਹੈਪੀ ਰੋਡ ਇਹ ਕੱਪ ਦਾ ਜੇਤੂ, ਛੇਵਾਂ ਨਾਮ ਬਾਬਾ ਚਮਕੌਰ ਇਹ ਕੱਪ ਦਾ ਜੇਤੂ। ਪਿੰਡ ਮਾਂਗਟ ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ 94। ਪਿੰਡ ਮੌੜ, ਜ਼ਿਲ੍ਹਾ ਫਰੀਦਕੋਟ, ਕੁੱਲ ਕਬੂਤਰ 85, ਐਂਟਰੀ ਫੀਸ 3000। 4:25 ਮਿੰਟ 'ਤੇ ਸਾਂਝੀ ਹੋਈ। ਪਹਿਲਾ ਨਾਮ ਰੀਤ ਜੈਤੋ ਫਰਿੱਜ 1500 ਦੀ ਜਿੱਤ ਸਾਂਝੀ, ਦੂਜਾ ਨਾਮ ਨੀਲਾ ਭੁੱਚੋ ਕੂਲਰ 1000 ਦੀ ਜਿੱਤ ਪਲੱਸ ਸਾਂਝੀ, ਤੀਜਾ ਨਾਮ ਪਿੰਦਰ ਮਚਾਕੀ ਪੱਖੇ ਦਾ ਜੇਤੂ 500 ਦੀ ਜਿੱਤ ਪਲੱਸ ਸਾਂਝੀ, ਰਮਣਾ ਕੋਟਲੀ ਸਾਂਝੀ, ਸਾਊ ਮੁਕਤਸਰ ਸਾਂਝੀ, ਗੋਰਾ ਢੁੱਡੀਕੇ ਸਾਂਝੀ। ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਕੁੱਲ ਕਬੂਤਰ 102, ਐਂਟਰੀ ਫੀਸ 2000। 4:21 ਮਿੰਟ 'ਤੇ ਸਾਂਝੀ ਹੋਈ। ਗੀਤਾ ਮਾਨ ਮੱਖਣ ਸੀਮਾ, ਪਹਿਲਾ ਨਾਮ ਗੀਤਾ ਮਾਨ 1000 ਦੀ ਜਿੱਤ, ਦੂਜਾ ਨਾਮ ਮੱਖਣ ਸੀਮਾ 700 ਦੀ ਜਿੱਤ, ਤੀਜਾ ਨਾਮ ਸੇਵਕ ਰੌਕੇ ਇਹ 300 ਦੀ ਜਿੱਤ। ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ। ਪਿੰਡ ਭਲਵਾਨ, ਕੁੱਲ ਕਬੂਤਰ 53। 2:40 ਮਿੰਟ 'ਤੇ ਚਾਰ ਕਬੂਤਰਾਂ ਦੀ ਸਾਂਝੀ ਹੋਈ। ਮਾਨਾ ਭੂਦਣ, ਕਾਲਾ ਭੂਦਣ। ਲਓ ਜੀ, ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਵੀਰੇ, ਤੇ ਬਾਕੀ ਆਪਣੇ ਚੈਨਲ ਨੂੰ ਕਰਕੇ ਰੱਖੋ ਸਬਸਕ੍ਰਾਈਬ ਤਾਂ ਜੋ ਕਬੂਤਰਬਾਜ਼ੀਆਂ ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।